ਪੰਜਾਬ ਵਿਜੀਲੈਂਸ ਬਿਊਰੋ ਨੇ ਅਮਰੀਕਾ ਵਸਦੇ ਇੱਕ ਪ੍ਰਵਾਸੀ ਭਾਰਤੀ NRI ਤੇ Ludhiana ਸਥਿਤ 14 ਕਨਾਲ ਕੀਮਤੀ ਜ਼ਮੀਨ ਦੇ ਜਾਅਲੀ ਦਸਤਾਵੇਜ਼ ਰਾਹੀਂ ਧੋਖਾਧੜੀ ਨਾਲ ਵੇਚਣ ਤੇ ਖਰੀਦਣ ਦੇ ਦੋਸ਼ ਹੇਠ 9 ਵਿਅਕਤੀਆਂ ਵਿਰੁੱਧ ਕੇਸ ਦਰਜ ਕੀਤਾ ਹੈ। ਇਸ ਸੰਬੰਧੀ ਵਿਜੀਲੈਂਸ ਬਿਊਰੋ ਨੇ Ludhiana ਦੇ ਵਕੀਲ ਗੁਰਚਰਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿਸ ਨੇ ਜ਼ਮੀਨ ਦੇ ਜਾਅਲੀ ਰਜਿਸਟਰੀ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਵਿਜੀਲੈਂਸ ਬਿਊਰੋ Ludhiana ਰੇਂਜ ਦੇ ਵੱਲੋਂ Ludhiana ਦੀ ਵੇਰਕਾ ਲਾਡੋਵਾਲ ਬਾਈਪਾਸ ਨੇੜੇ ਪਿੰਡ ਨੂਰਪੁਰ ਬੇਟ ਵਿੱਚ ਸਥਿਤ 6 ਕਰੋੜ ਰੁਪਏ ਤੋਂ ਵੱਧ ਕੀਮਤ ਦੀ ਜ਼ਮੀਨ ਦੇ ਧੋਖਾਧੜੀ ਨਾਲ ਰਜਿਸਟਰੀ ਕਰਵਾਉਣ ਬਾਰੇ ਮਿਲੀ ਖੁਫੀਆ ਜਾਣਕਾਰੀ ਤੇ ਕਾਰਵਾਈ ਕਰਦਿਆਂ 21 ਫਰਵਰੀ 2025 ਨੂੰ ਸਬ ਰਜਿਸਟਰਾਰ ਦਫ਼ਤਰ ਤਹਿਸੀਲ ਪੱਛਮੀ Ludhiana ਵਿਖੇ ਅਚਨਚੇਤ ਜਾਂਚ ਕੀਤੀ ਗਈ ਸੀ, ਜਿਸ ਜਾਂਚ ਤੋਂ ਪਤਾ ਲੱਗਦਾ ਹੈ ਕਿ 11 ਫਰਵਰੀ 2025 ਨੂੰ ਦੀਪ ਸਿੰਘ ਵਿਕਰੇਤਾ ਤੇ ਪੰਚਕੂਲਾ, ਦੀਪਕ ਗੋਇਲ ਖਰੀਦਦਾਰ ਵਿਚਕਾਰ 30 ਲੱਖ ਰੁਪਏ ਵਿੱਚ ਇਸ ਵਿਕਰੀ ਇਕਰਾਰਨਾਮਾ ਨੂੰ ਕੀਤਾ ਗਿਆ ਸੀ, ਜਿਸ ਵਿੱਚ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਦੀਪ ਸਿੰਘ ਦੱਸਦਿਆਂ ਤਹਿਸੀਲ ਦਫ਼ਤਰ ਵਿੱਚ ਪੇਸ਼ ਹੋ ਕੇ ਜ਼ਮੀਨ ਦੀ ਰਜਿਸਟਰੀ ਕਰਵਾਈ, ਜਦਕਿ ਅਸਲ ਮਾਲਕ ਦੀਪ ਸਿੰਘ ਅਮਰੀਕਾ ਵਿੱਚ ਰਹਿ ਰਿਹਾ ਹੈ, ਜਿਸ ਤੋਂ ਬਾਅਦ ਇਹਨਾਂ ਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ।
ਇਹ ਆਪਣੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਸਾਡੇ ਚੀਫ ਡਾਇਰੈਕਟਰ ਸਾਹਿਬ ਦਾ ਮੈਸੇਜ ਆਇਆ ਸੀਗਾ ਤੇ ਉਹ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਸੀ ਤਹਿਸੀਲ ਵੈਸਟ ਦੀ 21/2/25 ਨੂੰ। ਇਹ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ 11 ਤਰੀਕ ਨੂੰ ਇੱਕ ਰਜਿਸਟਰੀ ਹੋਈ ਹੈ, 1.5 ਕਿੱਲਾ ਜ਼ਮੀਨ ਦਾ ਸੌਦਾ ਹੋਇਆ ਔਰ ਜਿਹੜਾ ਦੀਪ ਸਿੰਘ ਜਿਹੜਾ ਉਹ 'ਚ ਵੇਚਣ ਵਾਲਾ ਹੈਗਾ, ਉਹਦੇ ਵੱਲੋਂ ਇਹ ਜ਼ਮੀਨ ਵੇਚੀ ਗਈ ਦੱਸੀ ਗਈ ਸੀ ਔਰ ਜਦੋਂ ਕਿ ਉਹ ਦੀਪ ਸਿੰਘ ਜਿਹੜਾ ਹੈਗਾ ਉਹ USA ਰਹਿੰਦਾ ਹੈਗਾ। ਇਹ ਫਰਾਡ ਹੋ ਗਿਆ ਔਰ ਰਜਿਸਟਰੀ ਹੋਈ। ਬਾਅਦ ਵਿੱਚ ਫਿਰ ਸਾਡੇ ਜੋ ਧਿਆਨ 'ਚ ਆਇਆ ਸਾਰੀ, ਫਿਰ ਸਾਡੇ DSP range ਉੱਥੇ ਗਏ ਸੀ, ਸਰਪ੍ਰਾਈਜ਼ ਚੈਕਿੰਗ ਦੇ ਦੌਰਾਨ ਡਾਕੂਮੈਂਟ ਸਾਰੇ ਕਬਜ਼ੇ ਲਏ ਸੀਗੇ। ਬਾਅਦ 'ਚ ਸਾਰੀ ਵੈਰੀਫਿਕੇਸ਼ਨ ਕੀਤੀ। ਵੈਰੀਫਿਕੇਸ਼ਨ ਕਰਨ ਦੇ ਬਾਅਦ ਇਹੀ ਪਾਇਆ ਗਿਆ ਵੀ ਉਹ ਜਾਅਲੀ ਦੀਪ ਸਿੰਘ ਜਿਹੜਾ ਸੀਗਾ, ਉਹਨੇ ਇੱਕ ਫੇਕ ਆਧਾਰ ਕਾਰਡ ਔਰ ਪੈਨ ਕਾਰਡ ਉਹ ਪ੍ਰੋਡਿਊਸ ਕੀਤਾ ਸੀ, ਜਿਹੜਾ ਕਿ ਕਿਸੇ ਨੇ ਵੀ ਵੈਰੀਫਾਈ ਨਹੀਂ ਕੀਤਾ। ਸਾਰਿਆਂ ਨੇ ਹੀ ਮਿਲੀ ਭੁਗਤ ਨਾਲ ਹੀ ਉਹਨੂੰ ਰਜਿਸਟਰੀ ਹੋਈ ਹੈ। ਬਾਅਦ ਵਿੱਚ ਜਿਹੜਾ ਉਹ ਰਜਿਸਟਰੀ ਜਿਹੜੀ ਓਰੀਜਨਲ ਪੇਪਰ ਹੈ, ਉਹ ਪੇਪਰ ਕਬਜ਼ੇ ਵਿੱਚ ਲੈ ਲਏ ਸੀਗੇ ਔਰ ਇਹਦੀ ਬਾਅਦ ਵਿੱਚ ਜਾਂਚ ਤੋਂ ਬਾਅਦ ਰਿਪੋਰਟ ਭੇਜੀ ਗਈ ਸੀ ਔਰ ਬਾਅਦ ਵਿੱਚ ਇਹਦਾ ਮੁਕੱਦਮਾ ਦਰਜ ਹੋਇਆ ਔਰ ਇਹਦੇ 'ਚ ਟੋਟਲ 9 ਦੋਸ਼ੀ ਨੇ। ਇੱਕ ਦੋਸ਼ੀ ਗੁਰਚਰਨ ਸਿੰਘ ਜਿਹੜਾ ਐਡਵੋਕੇਟ ਜਿਹਨੇ ਗਵਾਹੀ ਪਾਈ ਸੀ, ਉਹ ਗ੍ਰਿਫਤਾਰ ਕਰ ਲਿਆ। ਬਾਕੀ ਇੱਕ ਜਗਸੀਰ ਸਿੰਘ ਸਰਾਂ ਹੈਗੇ ਨੇ ਤਹਿਸੀਲਦਾਰ ਔਰ ਬਾਕੀ ਹੋਰ ਹੈਗੇ ਨੇ। ਇਹ ਸਾਰੇ ਇਹਨਾਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਹੈ।
ਸਰ, ਕਿੰਨੇ, ਜੀ ਪੁੱਛੋ, ਕਿੰਨੇ ਸਰ ਸਰਕਾਰੀ ਮੁਲਾਜ਼ਮ ਕਿੰਨੇ ਨੇ ਤੇ ਪ੍ਰਾਈਵੇਟ ਮੁਲਾਜ਼ਮ ਸਰ ਕਿੰਨੇ ਨੇ ਇਹ 'ਚ?
ਟੋਟਲ ਸਰਕਾਰੀ ਚਾਰ ਨੇ ਜੀ, ਚਾਰ, ਪੰਜ, ਚਾਰ ਇਹ ਤੇ ਪੰਜ ਦੂਜੇ ਪ੍ਰਾਈਵੇਟ ਹੋ ਗਏ।
ਇਹਦੇ ਵਿੱਚ ਸਰਕਾਰੀ ਵਿੱਚ ਕੌਣ ਕੌਣ ਹੈ ਤਹਿਸੀਲਦਾਰ ਸਮੇਤ?
ਤਹਿਸੀਲਦਾਰ ਹੈ, ਇੱਕ ਰਜਿਸਟਰੀ ਕਲਰਕ ਹੈ ਔਰ ਬਾਕੀ ਇੱਕ ਕੰਪਿਊਟਰ ਆਪਰੇਟਰ ਵੀ ਹੈਗਾ। ਕੰਪਿਊਟਰ ਆਪਰੇਟਰ ਜਿਹੜਾ ਇੱਕ ਦੀਪ ਸਿੰਘ ਨੰਬਰਦਾਰ ਜਿਹੜਾ ਬਣਿਆ ਸੀਗਾ, ਐਕਚੁਅਲੀ ਨੰਬਰਦਾਰ ਹੀ ਉਹ, ਉਹਨੇ ਵੀ ਗਵਾਹੀ ਪਾਈ ਹੈ ਕਿ ਸਾਰੇ ਭੱਜੇ ਹੋਏ ਨੇ।
ਇਹ ਕ੍ਰਿਸ਼ਨ ਗੋਪਾਲ ਕੀ ਕਰਦਾ ਸੀ ਉੱਥੇ ਜੀ?
ਇਹ ਰਜਿਸਟਰੀ ਕਲਰਕ ਹੈ।
ਰਜਿਸਟਰੀ ਕਲਰਕ ਹੈ। ਤੇ ਹੋਰ ਵੀ ਇਹਨਾਂ ਸਾਰਿਆਂ ਨੂੰ ਲੈ ਕੇ ਗ੍ਰਿਫਤਾਰੀ ਵਾਸਤੇ ਕੋਈ ਟੀਮਾਂ ਕੋਈ?
ਹਾਂਜੀ, ਚੱਲ ਰਹੀ ਕੋਸ਼ਿਸ਼ ਚੱਲ ਰਹੀ, ਕਰ ਰਹੀ ਹੈ, ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਵੀ ਜਾਂਚ ਕਰਾਓਗੇ ਕਿ ਇਹਨਾਂ ਵੱਲੋਂ ਕੋਈ ਪਿਛਲੇ ਸਮੇਂ ਦੌਰਾਨ ਤਾਂ ਨਹੀਂ ਕੋਈ ਅਜਿਹੀ ਕੋਈ ਹੋਰ ਗੜਬੜੀ ਕੀਤੀ?
ਸਾਰੀ ਵੈਰੀਫਿਕੇਸ਼ਨ ਕਰਾਂਗੇ ਜੀ, ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਰਕਮ ਕਿੰਨੀ ਹੈ ਜੀ ਜਿਹੜੀ ਰਜਿਸਟਰੀ ਦੀ ਸੀਗੀ?
ਇਹ 30 ਲੱਖ ਹੈਗੀ ਹੈ, 30 ਲੱਖ ਦੀ ਰਜਿਸਟਰੀ ਹੋਈ ਹੈ, 30 ਲੱਖ 20 ਹਜ਼ਾਰ ਦੀ। ਮਾਰਕੀਟ ਜਿਹੜੀ ਪ੍ਰਾਈਸ ਤਾਂ ਜ਼ਿਆਦਾ ਹੀ ਹੈ, ਕਰੀਬ 4 ਕਰੋੜ ਦੇ ਕਰੀਬ ਹੈ ਕਿੱਲੇ ਦੀ। ਆਪਾਂ ਜਿਹੜੀ ਕਲੈਕਟਰ ਰੇਟ ਆ ਉਹ 17.5 ਲੱਖ ਹੈਗਾ। ਹਾਂਜੀ।
ਕਟਨ ਇਹ ਕ੍ਰਿਸ਼ਨ।